ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜੋਤੀ ਸ਼ਰਮਾ, ਤੁਹਾਡਾ ਮੇਰੇ ਚੈਨਲ Punjabi Foundation Academy ਵਿੱਚ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦਾ ਵਿਸ਼ੇ ਹੈ ਸੂਫੀਮਤ ਤੇ ਬਾਬਾ ਫਰੀਦ। ਸੂਫੀ ਸ਼ਬਦ ਕੀ ਹੁੰਦਾ ਹੈ, ਸੂਫੀ ਸ਼ਬਦ ਦੀ ਉਤਪਤੀ ਕਿਸ ਤੋਂ ਹੋਈ ਹੈ, ਸੂਫੀਮਤ ਕੀ ਹੈ, ਇਸ ਦਾ ਨਿਕਾਸ ਵਿਕਾਸ ਕਿਸ ਤਰੀਕੇ ਨਾਲ ਹੋਇਆ ਹੈ ਤੇ ਸੂਫੀਆਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਸੰਪਰਦਾਵਾਂ ਸਨ ਤੇ ਸੂਫੀਮਤ ਨੂੰ ਅੱਗੇ ਲੈ ਜਾਣ ਦੇ ਵਿੱਚ ਕਿਹੜੇ ਸੂਫੀ ਕਵੀ ਨੇ ਯੋਗਦਾਨ ਦਿੱਤਾ ਹੈ, ਉਸ ਦੇ ਸੰਬੰਧ ਵਿੱਚ ਮੈਂ ਜਾਣਕਾਰੀ ਦੇਵਾਂਗੀ। ਸੂਫੀਮਤ, ਸੂਫੀਆਂ ਦੇ ਪਹਿਲੇ ਸੂਫੀ ਕਵੀ ਬਾਬਾ ਫਰੀਦ ਜੀ ਹਨ। ਬਾਬਾ ਫਰੀਦ ਜੀ ਤੋਂ ਹੀ ਅਸੀਂ ਸੂਫੀ ਕਾਵਿ ਦਾ ਆਰੰਭ ਮੰਨਦੇ ਹਾਂ। ਸੂਫੀਮਤ ਹਿੰਦੂ ਭਗਤੀ ਮਤ ਤੇ ਵੇਦਾਂਤ ਦੀ ਮੁਸਲਮਾਨੀ ਸੂਰਤ ਦਾ ਨਾਮ ਹੈ। ਮੁਸਲਮਾਨਾਂ ਦੇ ਆਉਣ ਦੇ ਨਾਲ ਹੀ ਸੂਫੀਮਤ ਹੋਂਦ ਵਿੱਚ ਆਇਆ ਹੈ। ਇਹਨਾਂ ਦੇ ਪ੍ਰਮੁੱਖ ਗੜ੍ਹ ਲਾਹੌਰ, ਮੁਲਤਾਨ, ਪਾਕਪਟਨ ਆਦਿ ਜਿਹੜੇ ਮੰਨੇ ਜਾਂਦੇ ਨੇ। ਸੂਫੀਮਤ ਦਾ ਜਨਮ ਹਜ਼ਰਤ ਮੁਹੰਮਦ ਸਾਹਿਬ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਿਆ ਸੀ। ਇਸ ਦੇ ਮੁਖੀ ਹਜ਼ਰਤ ਅਲੀ ਨੂੰ ਮੰਨਿਆ ਜਾਂਦਾ ਹੈ ਤੇ ਸੂਫੀਆਂ ਦਾ ਪ੍ਰਮੁੱਖ ਕੇਂਦਰ ਅਰਬੀ ਹੈ। ਸੂਫੀ ਸ਼ਬਦ ਨੂੰ ਜਾਣਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸੂਫੀ ਕੀ ਹੁੰਦੇ ਹੈ। ਇਸਲਾਮ ਦੇ ਅਧਿਆਤਮਵਾਦੀਆਂ ਨੂੰ ਸੂਫੀ ਕਿਹਾ ਜਾਂਦਾ ਹੈ। ਸੂਫੀ ਸ਼ਬਦ ਬਾਰੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਵਿਚਾਰ ਦਿੱਤੇ ਨੇ। ਸੂਫੀ ਸ਼ਬਦ, ਕਈ ਵਿਦਵਾਨ ਕਹਿੰਦੇ ਨੇ ਕਿ ਸੂਫੀ ਸ਼ਬਦ ਸੂਫਾ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਚਬੂਤਰਾ। ਹਜ਼ਰਤ ਮੁਹੰਮਦ ਸਾਹਿਬ ਦੇ ਸਮੇਂ ਦੇ ਵਿੱਚ ਮੱਕੇ ਦੀ ਮਸਜਿਦ ਦੇ ਜਾਣ ਸਮੇਂ ਬਾਹਰ ਜੋ ਇੱਕ ਚਬੂਤਰਾ ਬਣਿਆ ਹੁੰਦਾ ਸੀ, ਉੱਥੇ ਬੈਠ ਕੇ ਉਹ ਨਮਾਜ਼ ਕਰਦੇ ਸੀ, ਰੱਬ ਨੂੰ ਯਾਦ ਕਰਦੇ ਸੀ। ਕਈ ਵਿਦਵਾਨ ਸੂਫੀ ਸ਼ਬਦ ਸਫ ਤੋਂ ਬਣਿਆ ਮੰਨਦੇ ਹਨ। ਸਫ ਦਾ ਅਰਥ ਹੈ ਕਤਾਰ। ਪਹਿਲੀ ਕਤਾਰ ਦੇ ਵਿੱਚ ਬੈਠ ਕੇ ਰੱਬ ਦੀ ਬੰਦਗੀ ਕਰਨ ਵਾਲੇ ਨੂੰ ਸੂਫੀ ਕਿਹਾ ਜਾਂਦਾ ਸੀ। ਤੇ ਕੁਝ ਵਿਦਵਾਨ ਕਹਿੰਦੇ ਨੇ ਕਿ ਸੂਫੀ ਉਹ ਹੁੰਦਾ ਹੈ ਜਿਨ੍ਹਾਂ ਦਾ ਦਿਲ ਸਾਫ਼ ਹੁੰਦਾ ਹੈ, ਜੋ ਸੱਚੇ ਦਿਲ ਨਾਲ ਪਰਮਾਤਮਾ ਨੂੰ ਆਰਾਧਨਾ ਕਰਦੇ ਨੇ, ਉਸ ਨੂੰ ਸੂਫੀ ਕਿਹਾ ਜਾਂਦਾ ਹੈ। ਤੇ ਕੁਝ ਵਿਦਵਾਨ ਕਹਿੰਦੇ ਨੇ ਕਿ ਸੂਫੀ ਸ਼ਬਦ ਸੋਫੀਆ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਅਕਲ, ਬੁੱਧੀ, ਦਾਨਿਸ਼। ਪਰ ਸੂਫੀ ਹੈ ਕੀ ਹੈ, ਇਸ ਦੀ ਪ੍ਰਮਾਣਿਕ ਰਾਏ ਦੇਖੀਏ ਤਾਂ ਸੂਫੀ ਸ਼ਬਦ ਸੂਫ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਉੱਨ। ਕਾਲੀ ਮੋਟੀ ਉੱਨ ਪਹਿਨਣ ਵਾਲਿਆਂ ਨੂੰ ਸੂਫੀ ਕਿਹਾ ਜਾਂਦਾ ਸੀ। ਇਸੇ ਗੱਲ ਨੂੰ ਪ੍ਰਮਾਣਿਕ ਆਧਾਰ ਮੰਨਦਿਆਂ ਹੋਇਆਂ ਬਾਬਾ ਫਰੀਦ ਜੀ ਦੇ ਵੀ ਸ਼ਲੋਕ ਇਸ ਗੱਲ ਦੀ ਗਵਾਹੀ ਭਰਦੇ ਹਨ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣਹੀਂ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਇਹੀ ਪ੍ਰਮਾਣਿਕ ਮੰਨਿਆ ਜਾਂਦਾ ਹੈ ਕਿ ਸੂਫੀ ਸ਼ਬਦ ਸੂਫ ਤੋਂ ਬਣਿਆ ਹੈ। ਸੂਫ ਦੇ ਨਾਲ ਸੰਬੰਧਿਤ ਵਿਚਾਰਧਾਰਾ ਨੂੰ ਤਸੱਵੁਫ ਵੀ ਕਿਹਾ ਜਾਂਦਾ ਹੈ। ਸੂਫੀਮਤ ਦਾ ਨਿਕਾਸ ਤੇ ਵਿਕਾਸ ਕਿਸ ਤਰੀਕੇ ਨਾਲ ਹੋਇਆ? ਬੇਸ਼ੱਕ ਸੂਫੀਮਤ ਭਾਰਤੀ ਅਧਿਆਤਮਵਾਦ ਦਾ ਇੱਕ ਇਸਲਾਮੀ ਰੂਪ ਹੈ, ਜਿਸ ਨੇ ਇਸਲਾਮ ਦੇ ਵਿੱਚ ਜੋ ਅਸਹਿਣਸ਼ੀਲ ਬਿਰਤੀਆਂ, ਡਰ ਦਾ ਭੈ ਸੀ, ਉਸ ਤੋਂ ਬਚਣ ਦੇ ਲਈ ਉਹਨਾਂ ਨੇ ਆਪਣਾ ਮੂੰਹ ਕੱਜ ਲਿਆ, ਪਹਿਰਾਵਾ ਤਾਂ ਬਦਲ ਲਿਆ। ਉਸ ਤੋਂ ਹੀ ਸੂਫੀ ਜਿਹੜੇ ਸੀ ਅੱਗੋਂ ਨਿਕਾਸ ਕਰ ਰਹੇ ਸੀ। ਸੁਰਿੰਦਰ ਕੋਹਲੀ ਦੇ ਅਨੁਸਾਰ ਤਾਂ ਸੂਫੀਮਤ ਮੁਸਲਮਾਨੀ ਛਾਇਆਵਾਦੀ ਦਾ ਰੂਪ ਹੈ। ਇਸ ਦੇ ਸਬੰਧ ਵਿੱਚ ਤਿੰਨ ਤਰ੍ਹਾਂ ਦੇ ਵਿਚਾਰ ਵੀ ਪਾਏ ਜਾਂਦੇ ਹਨ ਕਿ ਸੂਫੀਮਤ ਮੁਹੰਮਦ ਸਾਹਿਬ ਦੀ ਸਿੱਖਿਆ ਤੋਂ ਗ੍ਰਹਿਣ ਕੀਤਾ ਜਾਂਦਾ ਹੈ। ਈਰਾਨੀ, ਇਹ ਈਰਾਨ ਮਤ ਦੇ ਪ੍ਰਤੀਕਰਮ ਵਜੋਂ ਹੋਂਦ ਵਿੱਚ ਆਇਆ ਹੈ। ਕਈ ਕਹਿੰਦੇ ਨੇ ਕਿ ਇਸ ਦਾ ਵਿਕਾਸ ਨਵ ਅਫਲਾਤੂਨੀ ਵਿਚਾਰਾਂ ਦੇ ਨਾਲ ਹੋਇਆ ਹੈ ਤੇ ਇਹ ਇੱਕ ਖੁਦ ਪੁੰਗਰ ਰਹੇ ਬੂਟੇ ਦੇ ਵਾਂਗ ਆਪਣੇ ਆਪ ਹੀ ਜਿਹੜਾ ਵਿਕਸਿਤ ਹੋਇਆ ਹੈ। ਸੂਫੀਮਤ ਦੀ ਜਨਨੀ ਬਾਰੇ ਦੇਖੀਏ ਤਾਂ ਸੂਫੀਮਤ ਜੋ ਕਿ ਅਰਬ ਦੇ ਵਿੱਚ ਪੈਦਾ ਹੋਇਆ ਸੀ, ਇਸ ਦੀ ਮੁੱਖ ਭੂਮੀ ਜੋ ਇਸਲਾਮ ਹੈ, ਇਸਲਾਮ ਤੋਂ ਹੀ ਇਸ ਨੂੰ ਆਧਾਰ ਮੰਨਿਆ ਜਾਂਦਾ ਹੈ। ਇਸ ਦਾ ਇਸਲਾਮ ਨਾਲ ਰਿਸ਼ਤਾ ਇੱਕ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਇੱਕ ਮਾਂ ਦਾ ਆਪਣੇ ਬੱਚੇ ਨਾਲ ਹੁੰਦਾ ਹੈ। ਜਦੋਂ ਕੋਈ ਬੱਚਾ ਗਲਤੀ ਕਰਦਾ ਹੈ, ਉਸ ਦੀ ਮਾਂ ਉਸ ਨੂੰ ਡਾਂਟਦੀ ਹੈ ਤਾਂ ਉਹ ਘਰ ਛੱਡ ਕੇ ਵੀ ਚਲਾ ਜਾਂਦਾ ਹੈ ਤੇ ਬਾਅਦ ਵਿੱਚ ਸਿੱਖਿਆ ਪ੍ਰਾਪਤ ਕਰਕੇ ਜਦੋਂ ਦੁਬਾਰਾ ਆਪਣੀ ਪਹਿਚਾਣ ਵੀ ਸਥਾਪਿਤ ਕਰ ਲੈਂਦਾ ਹੈ, ਪਰ ਉਹ ਕਦੇ ਵੀ ਆਪਣੇ ਮਾਂ ਦੇ ਖੂਨ ਤੋਂ ਅਲੱਗ ਨਹੀਂ ਹੋ ਸਕਦਾ। ਇਸੇ ਤਰੀਕੇ ਨਾਲ ਸੂਫੀਮਤ ਜਿੰਨਾ ਮਰਜ਼ੀ ਵਿਕਾਸ ਕਰ ਗਿਆ, ਅੱਗੋਂ ਚਲਾ ਗਿਆ, ਪਰ ਉਸ ਦੀ ਜਿਹੜੀ ਮੇਨ ਜਨਨੀ ਉਹ ਇਸਲਾਮ ਹੀ ਹੈ। ਬੇਸ਼ੱਕ ਉਹ ਅਰਬ ਤੋਂ ਨਿਕਲ ਕੇ ਜਾਰਡਨ, ਫਿਲਸਤੀਨ, ਉੱਤਰੀ ਅਮਰੀਕਾ ਤੱਕ ਪਹੁੰਚ ਗਿਆ। ਇਸ ਤਰ੍ਹਾਂ ਸੂਫੀਮਤ ਦੇ ਬਾਰੇ ਦੇਖੀਏ ਤਾਂ ਸੂਫੀਮਤ ਤੇ ਸਭ ਤੋਂ ਜ਼ਿਆਦਾ ਪ੍ਰਭਾਵ ਈਸਾਈਆਂ ਦਾ ਵੀ ਪਿਆ। ਉਹਨਾਂ ਨੇ ਉਹਨਾਂ ਤੋਂ ਵੀ ਹਲੀਮੀ, ਜਪ ਤਪ, ਮਾਨਵਵਾਦ, ਬਹੁਤ ਜ਼ਿਆਦਾ ਵਿਚਾਰਧਾਰਾਵਾਂ ਉਹਨਾਂ ਤੋਂ ਗ੍ਰਹਿਣ ਕੀਤੀਆਂ ਨੇ। ਇਸ ਦੇ ਨਾਲ ਹੀ ਉਹਨਾਂ ਤੇ ਬੁੱਧ ਧਰਮ ਦਾ ਵੀ ਉਹਨਾਂ ਨੇ ਪ੍ਰਭਾਵ ਗ੍ਰਹਿਣ ਕੀਤਾ। ਤਿਆਗਵਾਦ, ਅਨੇਕਾਂ ਕਿਸਮ ਦੇ ਸਿਧਾਂਤ ਜਿਹੜੇ ਉਹਨਾਂ ਨੇ ਬੁੱਧ ਧਰਮ ਤੋਂ ਵੀ ਲਏ ਨੇ। ਉਸ ਸਮੇਂ ਉਹਨਾਂ ਨੇ ਇੱਕ ਫਨਾ ਦਾ ਸਿਧਾਂਤ, ਜੋ ਕਿ ਨਾਸ਼ਵਾਨ ਹੋਣ ਦਾ ਸਿਧਾਂਤ ਹੈ, ਉਹ ਵੀ ਉਹਨਾਂ ਤੋਂ ਹਾਸਿਲ ਕੀਤਾ ਸੀ। ਉਸ ਤੋਂ ਬਾਅਦ ਕਹੀਏ ਈਰਾਨੀ ਪ੍ਰਭਾਵ, ਸੂਫੀਮਤ ਦੇ ਉੱਤੇ ਈਰਾਨ ਦਾ ਵੀ ਪ੍ਰਭਾਵ ਪਿਆ ਜਾਂਦਾ ਹੈ। ਕਈ ਤਾਂ ਇਹ ਕਹਿੰਦੇ ਨੇ ਕਿ ਸੂਫੀਮਤ ਦਾ ਆਰੰਭ ਅਰਬ ਦੀ ਬਜਾਏ ਈਰਾਨ ਦੇ ਵਿੱਚ ਹੋਇਆ ਹੈ, ਈਰਾਨ ਨੂੰ ਇਸ ਦਾ ਮੋਢੀ ਮੰਨਦੇ ਨੇ। ਪਰ ਈਰਾਨ ਦਾ ਪ੍ਰਭਾਵ ਜੋ ਸੂਫੀਆਂ ਦੇ ਪਿਆ, ਜੋ ਉਸ ਸਮੇਂ ਦੀਆਂ ਯੂਨਾਨੀ ਦਾਰਸ਼ਨਿਕ ਪੁਸਤਕਾਂ ਸੀ, ਉਹਨਾਂ ਦਾ ਅਨੁਵਾਦ ਜਿਹੜਾ ਅਰਬੀ ਫਾਰਸੀ ਦੇ ਰਾਹੀਂ ਜਿਹੜਾ ਕੀਤਾ ਗਿਆ। ਇਸ ਦੇ ਨਾਲ ਹੀ ਸੂਫੀਮਤ ਦੇ ਉੱਪਰ ਨਵ ਅਫਲਾਤੂਨੀ ਪ੍ਰਭਾਵ ਵੀ ਪਿਆ। ਨਵ ਅਫਲਾਤੂਨੀ ਪ੍ਰਭਾਵ ਇੰਨਾ ਜ਼ਿਆਦਾ ਪਿਆ ਕਿ ਉਹਨਾਂ ਨੇ ਜਿਹੜੀ ਉਸ ਸਮੇਂ ਦੇ ਜਿਹੜੇ ਗ੍ਰੰਥ ਸੀ, ਧਾਰਮਿਕ ਗ੍ਰੰਥ ਸੀ, ਉਹ ਅਰਬੀ ਬੋਲੀ ਦੇ ਵਿੱਚ ਬੇਸ਼ੱਕ ਰਚੇ ਗਏ ਸੀ, ਪਰ ਉਹਨਾਂ ਤੋਂ ਉਹਨਾਂ ਨੇ ਸਵੈ ਪ੍ਰਕਾਸ਼, ਧਾਰਮਿਕ ਭਾਵ ਜਿਹੜੇ ਉਹਨਾਂ ਨੇ ਨਵ ਅਫਲਾਤੂਨੀ ਵਿਚਾਰਧਾਰਾ ਤੋਂ ਗ੍ਰਹਿਣ ਕੀਤੇ ਆ। ਨਾਲ ਹੀ ਹੁਣ ਅਸੀਂ ਜ਼ਿਕਰ ਕਰ ਰਹੇ ਹਾਂ ਸੂਫੀ ਸੰਪਰਦਾਵਾਂ, ਕਿ ਸੂਫੀ ਸੰਪਰਦਾਵਾਂ ਬੇਸ਼ੱਕ 12ਵੀਂ ਸਦੀ ਵਿੱਚ ਹੋਂਦ ਵਿੱਚ ਆ ਗਈਆਂ ਤੇ ਇਹਨਾਂ ਨੇ ਇੱਕ ਆਪਣਾ ਵੱਖਰਾ ਰੋਲ ਅਦਾ ਕੀਤਾ। ਇਸਲਾਮ ਨੂੰ ਪ੍ਰਚਾਰਨ ਵਾਲੇ ਸਭ ਤੋਂ ਵੱਧ ਸੂਫੀ ਹੀ ਨੇ।
ਜਾਦੂਨਾਥ ਇਤਿਹਾਸਕਾਰ ਦਾ ਕਹਿਣਾ ਵਾ ਕਿ ਇਸਲਾਮ ਧਰਮ ਵਾਲੇ ਜੋ ਕੰਮ ਤਲਵਾਰ ਦੇ ਜ਼ੋਰ ਨਾਲ ਨਾ ਕਰ ਸਕੇ, ਉਹ ਸੂਫੀ ਸੰਤਾਂ ਫਕੀਰਾਂ ਨੇ ਕਰ ਵਿਖਾਇਆ। ਇਹਨਾਂ ਦੇ ਹੋਂਦ ਵਿੱਚ, ਸੂਫੀ ਸੰਪਰਦਾਵਾਂ ਦੇ ਹੋਂਦ ਵਿੱਚ ਆਉਣ ਦੇ ਪ੍ਰਮੁੱਖ ਕਾਰਨ ਕੀ ਸੀ ਕਿ ਇਸਲਾਮੀ ਸਮਾਜ ਦੇ ਵਿੱਚ ਗਿਰਾਵਟ ਆ ਗਈ ਸੀ। ਉਹਨਾਂ ਗਿਰਾਵਟ ਨੂੰ ਦੂਰ ਕਰਨ ਲਈ ਸੂਫੀ ਸੰਤਾਂ ਫਕੀਰਾਂ ਨੇ ਤਿਆਗਵਾਦ ਵਰਗੀਆਂ ਰੁਚੀਆਂ ਨੂੰ ਲਿਆ ਕੇ ਆਧਾਰ ਬਣਾ ਕੇ ਉਹਨਾਂ ਨੇ ਪਰਮਾਤਮਾ ਦੀ ਬੰਦਗੀ ਤੇ ਜ਼ੋਰ ਦਿੱਤਾ ਸੀ। ਇਸਲਾਮੀ ਅਧਿਆਤਮਿਕ ਜੀਵਨ ਦੇ ਵਿੱਚ ਗਿਰਾਵਟ ਆਉਣ ਕਰਕੇ ਉਹਨਾਂ ਨੇ ਕਿਸ ਤਰੀਕੇ ਨਾਲ ਕੁਰਾਨ ਵਰਗੀਆਂ ਪਵਿੱਤਰ ਗ੍ਰੰਥਾਂ ਦਾ ਸਹਾਰਾ ਲੈ ਕੇ ਪਰਮਾਤਮਾ ਨਾਲ ਜੋੜਨ ਬਾਰੇ ਸੰਦੇਸ਼ ਦਿੱਤਾ। ਕੁਰਾਨ ਵਿੱਚ ਇੰਨੇ ਜ਼ਿਆਦਾ ਗੁਨਾਹਾਂ ਜ਼ਿਕਰ ਕੀਤਾ ਕਿ ਇਨਸਾਨ ਜਿਹੜਾ ਆਪਣੇ ਕਰਮਾਂ ਤੋਂ ਡਰ ਗਿਆ ਤੇ ਉਸਨੇ ਰੱਬ ਦੀ ਬੰਦਗੀ ਤੋਂ ਹੀ ਇਹ ਸਾਰੇ ਚੀਜ਼ਾਂ ਦਾ ਛੁਟਕਾਰਾ ਪਾਇਆ ਜਾ ਸਕਦਾ ਹੈ, ਆਪਣੇ ਮਨ ਨੂੰ ਕਿਵੇਂ ਕਾਬੂ ਕੀਤਾ ਜਾ ਸਕਦਾ ਹੈ। ਤੇ ਇਸ ਕਰਕੇ ਉਹਨਾਂ ਨੇ ਤਿਆਗਵਾਦੀ ਤੇ ਰੁਚੀਆਂ ਨੂੰ ਧਾਰਨ ਕੀਤਾ ਤੇ ਨਾਲ ਹੀ ਰੋਜ਼ਾ ਰੱਖਣ ਤੇ ਭਗਤੀ ਕਰਨ ਤੇ ਜ਼ੋਰ ਦਿੱਤਾ। ਸੂਫੀ ਸੰਪਰਦਾਵਾਂ ਪੰਜ ਤਰੀਕੇ ਦੇ ਸੀ। ਭਾਰਤ ਦੇ ਵਿੱਚ ਪੰਜ ਸੂਫੀ ਸੰਪਰਦਾਵਾਂ ਸੀ, ਜਿਨ੍ਹਾਂ ਦਾ ਜ਼ਿਕਰ ਇਸ ਪ੍ਰਕਾਰ ਹੈ। ਸਭ ਤੋਂ ਪਹਿਲੀ ਸੰਪਰਦਾ ਹੈ ਚਿਸ਼ਤੀ ਸੰਪਰਦਾ। ਚਿਸ਼ਤੀ ਸੰਪਰਦਾ, ਦੂਸਰੀ ਸੋਹਰਾਵਰਦੀ ਸੰਪਰਦਾ, ਤੀਸਰੀ ਕਾਦਰੀ ਸੰਪਰਦਾ, ਚੌਥੀ ਨਕਸ਼ਬੰਦੀ ਸੰਪਰਦਾ, ਪੰਜਵੀਂ ਮਲਾਮਤੀ ਸੰਪਰਦਾ। ਚਿਸ਼ਤੀ ਸੰਪਰਦਾ ਜੋ ਕਿ ਪਹਿਲੀ ਸੰਪਰਦਾ ਹੈ, ਇਸ ਦਾ ਆਰੰਭ ਅਬੂ ਇਸ਼ਹਾਕ ਸਾਮੀ ਤੋਂ ਹੋਇਆ ਤੇ ਇਹ ਸੰਪਰਦਾ ਦਾ ਨਾਮ ਇਸ ਕਰਕੇ ਵੀ ਪਿਆ ਕਿਉਂਕਿ ਚਿਸ਼ਤ ਨਗਰ ਵਿੱਚ ਇਹਨਾਂ ਦਾ ਟਿਕਾਣਾ ਹੁੰਦਾ ਸੀ ਸੂਫੀਆਂ ਦਾ। ਚਿਸ਼ਤ ਨਗਰ ਦੇ ਵਿੱਚ ਟਿਕਾਣਾ ਹੋਣ ਕਰਕੇ ਹੀ ਇਸ ਸੰਪਰਦਾ ਦਾ ਨਾਮ ਚਿਸ਼ਤੀ ਪਿਆ ਤੇ ਇਹ ਅਫਗਾਨਿਸਤਾਨ ਦੇ ਵਿੱਚ ਸੀ ਇਸ ਦੀ ਸਥਾਪਨਾ ਹੋਈ। ਖਵਾਜਾ ਮਹੀਉਦੀਨ ਚਿਸ਼ਤੀ ਸੀ, ਜਿਸ ਦਾ ਕਿ ਉੱਤਰਾਧਿਕਾਰੀ ਬਖਤਿਆਰ ਕਾਕੀ ਸੀ, ਉਸ ਨੇ ਇਸ ਸੰਪਰਦਾ ਨੂੰ ਅੱਗੇ ਵਧਾਇਆ। ਇਸ ਸੰਪਰਦਾ ਨੂੰ ਅੱਗੇ ਵਧਾਉਣ ਦੇ ਵਿੱਚ ਸ਼ੇਖ ਫਰੀਦ ਸੂਫੀ ਜੋ ਕਵੀ ਨੇ, ਉਹ ਵੀ ਇਸ ਸੰਪਰਦਾ ਦੇ ਅੰਤਰਗਤ ਹੀ ਆਉਂਦੇ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਮਨੁੱਖ ਹਰ ਵੇਲੇ ਅੱਲਾ ਨੂੰ ਯਾਦ ਕਰਦਾ ਹੈ, ਅੱਲਾ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ। ਤੇ ਨਾਲ ਹੀ ਉਹਨਾਂ ਨੇ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਕਿਸਮ ਦੇ, ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਲਈ ਕਈ ਕਿਸਮ ਦੇ, ਜਿਸ ਤਰ੍ਹਾਂ 40 ਦਿਨ ਦਾ ਫਾਕਾ ਰੱਖਣਾ, 40 ਦਿਨ ਦਾ ਵਰਤ ਰੱਖਣਾ, ਚਲੀਹੇ ਕੱਟਣ ਦੀ ਪ੍ਰਥਾ ਸ਼ੁਰੂ ਕੀਤੀ ਤੇ ਮਨ ਨੂੰ ਤਪ ਸਾਧਨਾ ਨਾਲ ਕਿਸ ਤਰੀਕੇ ਨਾਲ ਮਾਰਨਾ ਹੈ, ਕਿਸ ਤਰੀਕੇ ਨਾਲ ਆਪਣੀਆਂ ਇੱਛਾਵਾਂ ਨੂੰ ਕਾਬੂ ਕਰਨਾ ਹੈ, ਇਸ ਸੰਬੰਧ ਦੇ ਵਿੱਚ ਜ਼ਿਕਰ ਕੀਤਾ। ਦੂਸਰੀ ਸੰਪਰਦਾ ਸੀ ਸੁਹਰਾਵਰਦੀ ਸੰਪਰਦਾ। ਇਹ ਸੰਪਰਦਾ ਪਹਿਲੀ ਸੰਪਰਦਾਵਾਂ ਦੇ ਨਾਲੋਂ ਬਿਲਕੁਲ ਹੀ ਵੱਖਰੀ ਸੀ। ਜੋ ਚਿਸ਼ਤੀ ਸੰਪਰਦਾ ਸੀ, ਉਹ ਸਿਰਫ ਇਸਲਾਮ ਦੇ ਕੱਟੜ ਨਿਯਮਾਂ ਦੀ ਪਾਲਣਾ ਕਰਦੀ ਸੀ, ਪਰ ਇਹਨਾਂ ਨੇ ਕੱਟੜ ਇਸਲਾਮ ਦੇ ਨਿਯਮਾਂ ਨੂੰ ਪਾਲਣਾ ਕਰਨ ਦੀ ਬਜਾਏ ਸਗੋਂ ਉਸ ਨੂੰ ਲਚਕੀਲਾ ਬਣਾਉਣ ਦਾ ਯਤਨ ਕੀਤਾ। ਇਸ ਦੇ ਮੋਢੀ ਨੇ ਸ਼ੇਖ ਬਹਾਉਦੀਨ ਸ਼ਹਾਬਦੀਨ। ਇਸ ਦੇ ਸਿਰ ਤੇ ਇਸ ਸੰਪਰਦਾ ਨੂੰ ਅੱਗੇ ਲੈ ਕੇ ਜਾਣ ਦਾ ਸਿਹਰਾ ਆਉਂਦਾ ਹੈ। ਇਹਨਾਂ ਨੇ ਕਿਹਾ ਕਿ ਜੋ ਮਨੁੱਖ ਪਾਪ ਕਰਦਾ ਹੈ, ਉਸ ਨੂੰ ਹਮੇਸ਼ਾ ਪਾਪਾਂ ਤੋਂ ਪ੍ਰਾਸ਼ਚਿਤ ਕਰਨਾ ਚਾਹੀਦਾ ਹੈ। ਇਸ ਕਰਕੇ ਪਾਪਾਂ ਦਾ ਪ੍ਰਾਸ਼ਚਿਤ ਕਰਨ ਦੇ ਲਈ ਉਹਨਾਂ ਨੂੰ ਪੰਜ ਵਾਰ ਦਿਨ ਦੇ ਵਿੱਚ ਕਲਮਾ ਪੜ੍ਹਨਾ ਚਾਹੀਦਾ ਹੈ, ਨਮਾਜ਼ ਪੜ੍ਹਨੀ ਚਾਹੀਦੀ ਹੈ, ਰੋਜ਼ੇ ਰੱਖਣੇ ਚਾਹੀਦੇ ਨੇ। ਇਹਨਾਂ ਦਾ ਪੂਰਾ ਜ਼ੋਰ ਪਰਮਾਤਮਾ ਦੀ ਭਗਤੀ ਤੇ ਸੀ।
ਤੀਸਰੀ ਸੰਪਰਦਾਇ ਹੈ ਕਾਦਰੀ ਸੰਪਰਦਾਇ। ਕਾਦਰੀ ਸੰਪਰਦਾਇ ਅਬਦੁਲ ਕਾਦਰ ਜਿਲਾਨੀ, ਸਿਕੰਦਰ ਲੋਧੀ ਜੋ ਕਿ ਦਾ ਚੇਲਾ ਸੀ, ਉਹਨਾਂ ਨੇ ਇਸ ਨੂੰ ਅੱਗੋਂ ਲੈ ਕੇ ਗਏ। ਇਸ ਸੰਪਰਦਾਇ ਦੀ ਇੱਕ ਖਾਸੀਅਤ ਇਹ ਸੀ ਕਿ ਇਸ ਸੰਪਰਦਾਇ ਵਾਲੇ ਸੂਫੀ ਜਿੰਨੇ ਵੀ ਸੀ, ਉਹ ਪਰਮਾਤਮਾ ਦੀ ਆਰਾਧਨਾ ਦੇ ਵਿੱਚ ਇੰਨੇ ਜ਼ਿਆਦਾ ਮਗਨ ਹੋ ਜਾਂਦੇ ਸੀ, ਕਹਿ ਸਕਦੇ ਕਿ ਉਹ ਝੱਲੇ ਹੀ ਹੋ ਜਾਂਦੇ ਸੀ। ਇਸ ਸੰਪਰਦਾਇ ਦੇ ਵਿੱਚ ਸ਼ਾਹ ਹੁਸੈਨ ਸੂਫੀ ਕਵੀ ਆਉਂਦੇ ਨੇ। ਇਹਨਾਂ ਨੇ ਪੀਰਾਂ ਦੇ ਪੀਰ, ਪੀਰ ਦਸਤਗੀਰ, ਅਨੇਕਾਂ ਉਪਾਧੀਆਂ ਦੇ ਨਾਲ ਇਹਨਾਂ ਸੂਫੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਇਹਨਾਂ ਦੇ ਪਰਮਾਤਮਾ ਦੇ ਵਿੱਚ ਇੰਨੇ ਜ਼ਿਆਦਾ ਹੁੰਦੇ ਸੀ ਕਿ ਇਹਨਾਂ ਨੂੰ ਆਪਣੇ ਆਲੇ ਦੁਆਲੇ ਦੀ ਵੀ ਕੋਈ ਸੁੱਝ-ਬੁੱਝ ਨਹੀਂ ਸੀ ਰਹਿੰਦੀ, ਬੇਸੁਰ ਹੋ ਜਾਂਦੇ ਸੀ ਤੇ ਉਹ ਉਹਨਾਂ ਨੂੰ ਹਾਲ ਪੈਣਾ ਦੀ ਸਥਿਤੀ ਤੱਕ ਪਹੁੰਚ ਜਾਂਦੇ ਸੀ। ਨਕਸ਼ਬੰਦੀ ਚੌਥੀ ਸੰਪਰਦਾਇ ਹੈ। ਬਹਾਉਦੀਨ ਇਸ ਦੇ ਮੋਢੀ ਨੇ। ਨਕਸ਼ਬੰਦ ਦਾ ਅਰਥ ਹੈ ਕੱਪੜਾ ਛਪਾਉਣ ਦਾ ਕੰਮ, ਕਿ ਜਿਸ ਤਰ੍ਹਾਂ ਕੱਪੜੇ ਤੇ ਛਪਾਈ ਦਾ ਕੰਮ ਹੁੰਦਾ ਹੈ, ਉਸੇ ਤਰੀਕੇ ਨਾਲ ਪਰਮਾਤਮਾ ਦੇ ਵਿਚਾਰਾਂ ਨੂੰ ਮਨ ਦੇ ਵਿੱਚ ਕਿਸ ਤਰੀਕੇ ਨਾਲ ਦ੍ਰਿੜ ਕੀਤਾ ਜਾਂਦਾ ਹੈ, ਮਨ ਦੇ ਵਿੱਚ ਹੀ ਛਾਪ ਦਿੱਤੇ ਜਾਂਦੇ ਨੇ, ਨਕਸ਼ ਉੱਕਰ ਜਾਂਦੇ ਨੇ ਕਿ ਸਦੀਵੀ ਸਾਡੇ ਉਹ ਇੱਕ ਨਕਸ਼ ਬਣ ਕੇ ਸਾਹਮਣੇ ਆਉਂਦੇ ਨੇ। ਇਹ ਉਸ ਤਰੀਕੇ ਦੀ ਨਕਸ਼ਬੰਦੀ ਸੰਪਰਦਾਇ ਸੀ। ਇਹਨਾਂ ਦੇ ਵਿੱਚ ਉਹਨਾਂ ਨੂੰ ਪਰਮਾਤਮਾ ਤੇ ਅੱਲਾ ਤੇ ਪੂਰਾ ਵਿਸ਼ਵਾਸ ਸੀ ਤੇ ਉਹ ਜੋ ਸਵਾਂਗ ਵਗੈਰਾ ਵਾਲੀ ਪ੍ਰਥਾ ਹੈ, ਉਸ ਨੂੰ ਉਹ ਨਕਾਰਦੇ ਸੀ। ਇਹਨਾਂ ਨੇ ਕੌਮੀਅਤ ਦਾ ਸਿਧਾਂਤ ਪੇਸ਼ ਕੀਤਾ ਸੀ। ਅਗਲੀ ਸੰਪਰਦਾਇ ਹੈ ਮਲਾਮਤੀ ਸੰਪਰਦਾਇ। ਮਲਾਮਤੀ ਸੰਪਰਦਾਇ ਵਾਲੇ ਸੁਤੰਤਰ ਜੀਵਨ ਜਿਉਣ ਦੇ ਵਿੱਚ ਵਿਸ਼ਵਾਸ ਰੱਖਦੇ ਸੀ। ਇਹ ਪ੍ਰਭੂ ਪਿਆਰ ਦੇ ਰਾਹ ਦੇ ਵਿੱਚ ਆਉਣ ਵਾਲੇ ਸੰਸਾਰ ਦੀਆਂ ਕਿਸੇ ਕਿਸਮ ਦੀਆਂ ਰੁਕਾਵਟਾਂ ਨੂੰ ਬਰਦਾਸ਼ਤ ਨਹੀਂ ਸੀ ਕਰਦੇ। ਇਹਨਾਂ ਨੇ ਕਰਮ ਕਾਂਡਾਂ ਦੀ ਖੁੱਲ੍ਹ ਕੇ ਵਿਰੋਧਤਾ ਕੀਤੀ। ਇਸ ਦੇ ਨਾਲ ਹੀ ਇਹ ਕਹਿੰਦੇ ਸੀ ਕਿ ਮਨੁੱਖ ਪਰਮਾਤਮਾ ਨੂੰ ਆਪ ਪ੍ਰਾਪਤ ਕਰ ਸਕਦਾ ਹੈ ਤੇ ਉਸ ਨੂੰ ਕਿਸੇ ਕਿਸਮ ਦੇ ਦਿਖਾਵੇ ਦੀ ਲੋੜ ਨਹੀਂ ਹੋਣੀ ਚਾਹੀਦੀ, ਸਗੋਂ ਉਹ ਚੰਗੇ ਕਰਮ ਕਰਕੇ ਹੀ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਇਹ ਸਾਰੀਆਂ ਸੰਪਰਦਾਇ ਸੀ ਜਿਨ੍ਹਾਂ ਦਾ ਮੁੱਖ ਵਿਸ਼ਾ ਇਸਲਾਮੀ ਜੀਵਨ ਜਾਂਚ ਨੂੰ ਹੀ ਪੇਸ਼ ਕਰਨਾ ਸੀ। ਸੂਫੀਮਤ ਨੂੰ ਜਾਣਨ ਤੋਂ ਬਾਅਦ ਹੁਣ ਅਸੀਂ ਗੱਲ ਕਰਦੇ ਹਾਂ ਬਾਬਾ ਸ਼ੇਖ ਫਰੀਦ ਜੀ ਦੀ, ਜਿਨ੍ਹਾਂ ਦਾ ਸਮਾਂ 1173 ਤੋਂ 1266 ਈਸਵੀ ਤੱਕ ਦਾ ਸੀ। ਸ਼ੇਖ ਫਰੀਦ ਜੀ ਦੇ ਪ੍ਰਵੇਸ਼ ਕਰਨ ਦੇ ਨਾਲ ਹੀ ਪੰਜਾਬੀ ਸਾਹਿਤ ਇੱਕ ਨਵੇਂ ਯੁੱਗ ਦੇ ਵਿੱਚ ਆ ਗਿਆ। ਸ਼ੇਖ ਫਰੀਦ ਜੀ ਨੇ ਕਵਿਤਾ, ਸ਼ਬਦ, ਸ਼ਲੋਕਾਂ ਦੀ ਰਚਨਾ ਕੀਤੀ ਹੈ। ਉਹਨਾਂ ਦਾ ਜਨਮ 1173 ਈਸਵੀ ਵਿੱਚ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਵਿੱਚ ਸ਼ੇਖ ਜਮਾਲੁਦੀਨ ਸੁਲੇਮਾਨ ਦੇ ਘਰ ਹੋਇਆ। ਉਹਨਾਂ ਦੇ ਪਿਤਾ ਜੀ ਸ਼ਾਹੀ ਖਾਨਦਾਨ ਦੇ ਨਾਲ ਸੰਬੰਧਿਤ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਉਹਨਾਂ ਦੇ ਜੀਵਨ ਦੇ ਉੱਪਰ ਉਹਨਾਂ ਦੀ ਮਾਂ ਦਾ ਕਾਫੀ ਪ੍ਰਭਾਵ ਸੀ। ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਭਗਤੀ ਵਿੱਚ ਲਗਾਉਣ ਦਾ ਪੂਰਾ ਯੋਗਦਾਨ ਦਿੱਤਾ।
ਉਹਨਾਂ ਦੀ ਮਾਤਾ ਨੇ ਕਿਹਾ ਕਿ ਉਹਨਾਂ ਨੂੰ ਹਰ ਰੋਜ਼ ਭਗਤੀ ਕਰਨੀ ਚਾਹੀਦੀ ਹੈ। ਪਹਿਲਾਂ ਤਾਂ ਉਹ ਭਗਤੀ ਕਰਨ ਨੂੰ ਤਿਆਰ ਹੋ ਗਏ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਉਹ ਭਗਤੀ ਕਰਨਗੇ ਤਾਂ ਉਹਨਾਂ ਨੂੰ ਕੀ ਮਿਲੇਗਾ। ਤਾਂ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਪਰਮਾਤਮਾ ਸ਼ੱਕਰ ਦੇਵੇਗਾ, ਕਿਉਂਕਿ ਸ਼ੇਖ ਫਰੀਦ ਜੀ ਨੂੰ ਸ਼ੱਕਰ ਬਹੁਤ ਪਸੰਦ ਸੀ। ਤੇ ਇਸ ਲਾਲਚ ਦੇ ਕਰਕੇ ਉਹਨਾਂ ਨੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਪਰ ਜਿਵੇਂ ਹੀ ਉਹ ਸਵੇਰੇ ਭਗਤੀ ਕਰਕੇ ਉੱਠਦੇ ਸੀ, ਉਹਨਾਂ ਦੀ ਮਾਂ ਉਹਨਾਂ ਦੇ ਸਿਰਹਾਣੇ ਦੇ ਥੱਲੇ ਸ਼ੱਕਰ ਰੱਖ ਦਿੰਦੀ ਸੀ। ਜਿਵੇਂ ਉਹ ਸ਼ੱਕਰ ਦੇਖਦੇ ਤਾਂ ਉਹ ਬਹੁਤ ਖੁਸ਼ ਹੁੰਦੇ। ਇਸ ਤਰੀਕੇ ਨਾਲ ਸਮਾਂ ਬੀਤਦਾ ਗਿਆ, ਉਹ ਭਗਤੀ ਕਰਦੇ, ਉੱਠ ਕੇ ਸ਼ੱਕਰ ਜਿਹੜੀ ਆ ਖਾ ਲੈਂਦੇ। ਇੱਕ ਦਿਨ ਉਹ ਭਗਤੀ ਕਰਕੇ ਜਿਵੇਂ ਹੀ ਉੱਠੇ, ਉਹਨਾਂ ਦੀ ਮਾਂ ਨੂੰ ਚੇਤਾ ਭੁੱਲ ਗਿਆ ਕਿ ਉਹਨਾਂ ਨੇ ਸ਼ੱਕਰ ਉੱਥੇ ਨਹੀਂ ਰੱਖੀ। ਪਰ ਉਸ ਦੀ ਮਾਂ ਨੂੰ ਡਰ ਲੱਗ ਪਿਆ ਕਿ ਹੁਣ ਉੱਥੇ ਸ਼ੱਕਰ ਨਹੀਂ ਹੋਵੇਗੀ ਤਾਂ ਸ਼ੇਖ ਫਰੀਦ ਜੀ ਦਾ ਦਿਲ ਟੁੱਟ ਜਾਵੇਗਾ। ਪਰ ਜਿਵੇਂ ਸ਼ੇਖ ਫਰੀਦ ਜੀ ਭਗਤੀ ਕਰਕੇ ਬਾਹਰ ਆਏ ਤਾਂ ਉਹਨਾਂ ਨੇ ਸਿਰਹਾਣੇ ਨੂੰ ਜਿਵੇਂ ਚੁੱਕਿਆ, ਪਰਮਾਤਮਾ ਵੱਲੋਂ ਉੱਥੇ ਸ਼ੱਕਰ ਮੌਜੂਦ ਸੀ। ਉਹਨਾਂ ਦੀ ਮਾਂ ਇਹ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਈ ਤੇ ਉਹਨਾਂ ਦੀ ਮਾਤਾ ਨੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਕਿਹਾ ਕਿ ਇਹ ਸ਼ੱਕਰ ਪਰਮਾਤਮਾ ਨੇ ਰੱਖੀ ਹੈ ਤੇ ਇਸ ਕਰਕੇ ਤੇਰਾ ਨਾਮ ਅੱਜ ਤੋਂ ਸ਼ੱਕਰਗੰਜ ਹੋਇਆ। ਉਸ ਸਮੇਂ ਉਸ ਦੇ ਨਾਲ ਕਈ ਤਾਂ ਇਹ ਵੀ ਕਹਿੰਦੇ ਨੇ ਕਿ ਉਹਨਾਂ ਦੀ ਬੋਲੀ ਦੇ ਵਿੱਚ, ਉਹਨਾਂ ਦੀ ਬਾਣੀ ਦੇ ਵਿੱਚ ਇੰਨੀ ਜ਼ਿਆਦਾ ਮਿਠਾਸ ਸੀ ਤੇ ਇਸ ਕਰਕੇ ਵੀ ਉਹਨਾਂ ਨੂੰ ਸ਼ੱਕਰਗੰਜ ਕਿਹਾ ਜਾਂਦਾ ਹੈ। ਮੁੱਢਲੀ ਵਿੱਦਿਆ। ਸ਼ੇਖ ਫਰੀਦ ਜੀ ਨੇ ਮੁੱਢਲੀ ਵਿੱਦਿਆ ਮੌਲਾਨਾ ਮਿਨਹਾਜੁੱਦੀਨ ਤੋਂ ਹਾਸਿਲ ਕੀਤੀ ਸੀ ਤੇ ਖਵਾਜਾ ਬਖਤਿਆਰ ਦੇ ਕਾਕੀ ਦੇ ਉਹ ਮੁਰੀਦ ਬਣ ਗਏ ਸੀ। ਉਹਨਾਂ ਦੇ ਪ੍ਰਭਾਵ ਅਧੀਨ ਹੀ ਉਹਨਾਂ ਨੇ ਚਿਸ਼ਤੀ ਸੰਪਰਦਾਇ ਦੇ ਮੋਢੀ ਬਣ ਗਏ ਸੀ। ਅੰਤਲੇ ਸਮੇਂ ਵਿੱਚ ਉਹ ਜੋਧਨ 'ਚ ਟਿਕੇ ਗਏ, ਜਿਹਨਾਂ ਨੂੰ ਪਾਕਪਟਨ ਕਿਹਾ ਜਾਂਦਾ ਹੈ। ਉਹਨਾਂ ਦੀ ਰੂਹਾਨੀ ਪ੍ਰਸਿੱਧੀ ਬਹੁਤ ਦੂਰ ਦੂਰ ਤੱਕ ਫੈਲ ਗਈ ਸੀ। ਸ਼ੇਖ ਫਰੀਦ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 112 ਸ਼ਲੋਕ ਹਨ ਤੇ ਚਾਰ ਸ਼ਬਦ ਹਨ। ਦੋ ਸ਼ਬਦ ਰਾਗ ਆਸਾ ਦੇ ਵਿੱਚ ਤੇ ਦੋ ਸ਼ਬਦ ਰਾਗ ਸੂਹੀ ਦੇ ਵਿੱਚ ਦਰਜ ਹਨ। ਸ਼ੇਖ ਫਰੀਦ ਜੀ ਦੀ ਬਾਣੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਬਾਣੀ ਦਾ ਵਿਸ਼ਾ ਪੱਖ ਜੋ ਕਿ ਪਰਮਾਤਮਾ ਦੀ ਬੰਦਗੀ ਬਾਰੇ ਸੁਨੇਹਾ ਦਿੰਦਾ ਹੈ। ਉਹ ਇਨਸਾਨ ਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਆਪਣਾ ਸਮਾਂ ਪਰਮਾਤਮਾ ਦੀ ਭਗਤੀ ਵਿੱਚ ਹੀ ਲਗਾਉਣਾ ਚਾਹੀਦਾ ਹੈ, ਇੱਧਰ ਉੱਧਰ ਵਿੱਚ ਖਚਿਤ ਨਹੀਂ ਕਰਨਾ ਚਾਹੀਦਾ। ਦਿਲੋਂ ਮੁਹੱਬਤ ਜਿਨ ਸੇ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੀ ਕਾਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੂਏ ਭਾਰ ਥੀਏ। ਕਿ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪਰਮਾਤਮਾ ਨਾਲੋਂ ਦਿਲੋਂ ਮੁਹੱਬਤ ਹੁੰਦੀ ਹੈ, ਉਹੀ ਪਰਮਾਤਮਾ ਦੇ ਸੱਚੇ ਆਸ਼ਿਕ ਹੁੰਦੇ ਨੇ। ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਹੁੰਦਾ ਹੈ ਤੇ ਮੂੰਹ ਤੇ ਕੁਝ ਹੋਰ ਕਹਿੰਦੇ ਨੇ, ਉਹ ਤਾਂ ਪਰਮਾਤਮਾ ਦੇ ਕੱਚੇ ਆਸ਼ਿਕ ਹੁੰਦੇ ਨੇ। ਤੇ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਲੈ ਕੇ ਭੁਲਾ ਦਿੰਦੇ ਨੇ, ਉਹ ਤਾਂ ਧਰਤੀ ਤੇ ਨਿਰੇ ਭਾਰ ਹਨ। ਜਿਹੜੇ ਮਨੁੱਖ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਉਹੀ ਅਸਲੀ ਮਨੁੱਖ ਹੁੰਦੇ ਨੇ।
ਇਸ ਤਰੀਕੇ ਨਾਲ ਉਹਨਾਂ ਦੀ ਬਾਣੀ ਤਾਂ ਸਾਨੂੰ ਕਹਿੰਦੀ ਹੈ ਕਿ ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਤੇ ਨਾਮ ਰੂਪੀ ਬੇੜਾ ਵੀ ਜਿਹੜਾ ਸਮੇਂ ਦੇ ਅਨੁਸਾਰ ਹੀ ਜਪ ਲੈਣਾ ਚਾਹੀਦਾ ਹੈ। ਬੇੜਾ ਬੱਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰੋਵਰ ਜਬ ਉਛਲੇ ਤਬ ਤਰਨ ਦੁਹੇਲਾ। ਕਿ ਜਦੋਂ ਨਾਮ ਰੂਪੀ ਬੇੜਾ ਤਿਆਰ ਕਰਨ ਦਾ ਸਮਾਂ ਸੀ, ਕਹਿੰਦੇ ਕਿ ਉਸ ਵੇਲੇ ਉਹ ਤਿਆਰ ਨਹੀਂ ਕਰ ਸਕੀ ਜੀਵ ਇਸਤਰੀ। ਜਦੋਂ ਸਰੋਵਰ ਭਰ ਜਾਂਦਾ ਹੈ ਤਾਂ ਉਸੇ ਤਰਨਾ ਔਖਾ ਹੋ ਜਾਂਦਾ ਹੈ। ਇਸ ਵੇਲੇ ਮਨੁੱਖ ਨੂੰ ਸਮੇਂ ਦੇ ਅਨੁਸਾਰ ਹੀ ਪਰਮਾਤਮਾ ਦਾ ਨਾਮ ਜਿਹੜਾ ਜਪ ਲੈਣਾ ਚਾਹੀਦਾ ਹੈ। ਉਹਨਾਂ ਨੇ ਚੰਗੇ ਕਰਮ ਕਰਨ ਤੇ ਵੀ ਸਾਨੂੰ ਜ਼ੋਰ ਦਿੱਤਾ ਹੈ ਕਿ ਸਾਨੂੰ ਹਮੇਸ਼ਾ ਇਨਸਾਨ ਨੂੰ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ। ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕਮਰੇ ਵਿਸਾਰ, ਮਤੁ ਸ਼ਰਮਿੰਦਾ ਥੀਵੀ ਸਾਈ ਦੇ ਦਰਬਾਰ। ਫਰੀਦ ਜੀ ਕਹਿੰਦੇ ਨੇ ਕਿ ਸਾਨੂੰ ਅਜਿਹੇ ਮਾੜੇ ਕੰਮ ਨਹੀਂ ਕਰਨੇ ਚਾਹੀਦੇ ਜਿਨ੍ਹਾਂ ਦੇ ਨਾਲ ਸਾਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸ਼ਰਮਿੰਦਾ ਹੋਣਾ ਪਵੇ। ਉਹਨਾਂ ਦੇ ਅਨੁਸਾਰ ਉਹਨਾਂ ਨੇ ਤਾਂ ਆਪਣੀ ਬਾਣੀ ਦੇ ਵਿੱਚ ਇੱਕ ਇਹ ਵੀ ਵਿਸ਼ਾ ਲਿਆ ਹੈ ਕਿ ਸੰਸਾਰ ਦੀ ਨਾਸ਼ਮਾਨਤਾ ਹੈ, ਕਿ ਸੰਸਾਰ ਸਥਿਰ ਨਹੀਂ ਹੈ, ਸਮੇਂ ਦੇ ਅਨੁਸਾਰ ਇਹਦੇ ਵਿੱਚ ਕਦੇ ਨਾ ਕਦੇ ਜਿਹੜਾ ਮਨੁੱਖ ਹੈ ਉਹਨੇ ਵੀ ਨਾਸ਼ ਹੋ ਜਾਣਾ ਹੈ। ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਨਾ ਵੀ ਤਨ ਹੋਸੀ ਖੇਹ। ਕਹਿੰਦੇ ਸ਼ੇਖ ਫਰੀਦ ਜੀ ਕਹਿੰਦੇ ਨੇ ਕਿ ਉਹ ਸਰੀਰ ਬੁੱਢਾ ਹੋ ਗਿਆ, ਉਹਦੀ ਦੇਹ ਵੀ ਕੰਬਣੀ ਲੱਗ ਗਈ ਹੈ। ਜੇਕਰ ਉਹਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਜੇ 100 ਵਰਿਆਂ ਤੱਕ ਵੀ ਜੀਵੇ ਤਾਂ ਵੀ ਉਹਦਾ ਸਰੀਰ ਜਿਹੜਾ ਅੰਤ ਮਿੱਟੀ ਦੇ ਵਿੱਚ ਹੀ ਮਿਲ ਜਾਣਾ ਹੈ। ਉਹਨਾਂ ਨੇ ਸ਼ੇਖ ਫਰੀਦ ਜੀ ਦੇ ਬਾਣੀ ਦੇ ਵਿੱਚ ਸਾਨੂੰ ਨੈਤਿਕ ਗੁਣਾਂ ਦੇ ਬਾਰੇ ਵੀ ਸੰਦੇਸ਼ ਮਿਲਦਾ ਹੈ। ਉਹਨਾਂ ਨੇ ਹਰ ਵਾਰ ਮਨੁੱਖ ਨੂੰ ਕੁਝ ਚੰਗੇ ਨਾ ਚੰਗੇ ਗੁਣ ਧਾਰਨ ਕਰਨ ਬਾਰੇ ਸੰਦੇਸ਼ ਦਿੱਤਾ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਫਰੀਦ ਜੀ ਕਹਿੰਦੇ ਸੀ ਕਿ ਮੈਂ ਤਾਂ ਸੋਚਿਆ ਕਿ ਸਿਰਫ ਇਸ ਸੰਸਾਰ ਦੇ ਵਿੱਚ ਮੈਂ ਹੀ ਦੁਖੀ ਹਾਂ, ਪਰ ਜਦੋਂ ਮੈਂ ਆਪਣੇ ਦੁੱਖ ਤੋਂ ਉੱਪਰ ਉੱਠ ਕੇ ਦੇਖਿਆ ਤਾਂ ਹਰ ਇੱਕ ਘਰ ਦੇ ਵਿੱਚ ਹੀ ਅੱਗ ਹੈ, ਭਾਵ ਕਿ ਹਰ ਇੱਕ ਇਨਸਾਨ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਦੁਖੀ ਹੈ। ਇਸ ਕਰਕੇ ਕਹਿੰਦੇ ਕਿ ਜੇਕਰ ਮਨੁੱਖ ਨੇ ਸੁਖੀ ਰਹਿਣਾ ਹੈ ਤਾਂ ਉਸ ਨੂੰ ਰੱਬ ਦੀ ਬੰਦਗੀ ਵੱਲ ਆਪਣਾ ਧਿਆਨ ਲਗਾਉਣਾ ਚਾਹੀਦਾ ਹੈ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ। ਫਰੀਦ ਜੀ ਕਹਿੰਦੇ ਨੇ ਕਿ ਹੇ ਇਨਸਾਨ, ਤੂੰ ਚਾਰ ਪਹਿਰ ਤਾਂ ਘੁੰਮ ਫਿਰ ਕੇ ਗਵਾ ਲਏ ਤੇ ਚਾਰ ਪਹਿਰ ਤੂੰ ਸੋ ਕੇ ਗਵਾ ਲਏ, ਪਰ ਜੇਕਰ ਰੱਬ ਤੈਨੂੰ ਪੁੱਛੇਗਾ ਮੈਂ ਤੈਨੂੰ ਇਸ ਸੰਸਾਰ ਵਿੱਚ ਕੀ ਕਰਨ ਲਈ ਭੇਜਿਆ ਸੀ, ਤਾਂ ਉਸ ਨੂੰ ਤੂੰ ਕੀ ਲੇਖਾ ਦੇਵੇਗਾ, ਤੂੰ ਉਸ ਨੂੰ ਕੀ ਆਪਣੇ ਕਰਮਾਂ ਦਾ ਹਿਸਾਬ ਦੇਵੇਗਾ? ਇਸ ਕਰਕੇ ਕਹਿੰਦੇ ਕਿ ਤੈਨੂੰ ਜਿਉਂਦੇ ਜੀ ਹੀ ਪਰਮਾਤਮਾ ਦੀ ਭਗਤੀ ਕਰ ਲੈਣੀ ਚਾਹੀਦੀ ਹੈ। ਸ਼ੇਖ ਫਰੀਦ ਜੀ ਦੇ ਬਾਣੀ ਦੇ ਜੋ ਵਿਸ਼ੇ ਸਾਨੂੰ ਵੱਖਰੇ ਵੱਖਰੇ ਜੋ ਵਿਸ਼ੇ ਹੈ ਉਹ ਪਰਮਾਤਮਾ ਨਾਲ ਜੋੜਨ ਬਾਰੇ, ਪਰਮਾਤਮਾ ਦੀ ਭਗਤੀ ਕਰਨ ਬਾਰੇ ਸੰਦੇਸ਼ ਦਿੰਦੇ ਹੈ। ਸਿਰਫ ਉਹਨਾਂ ਦੇ ਵਿਸ਼ੇ ਪੱਖ ਦੇ ਬਾਰੇ ਨਹੀਂ, ਉਹਨਾਂ ਦੇ ਰੂਪਕ ਪੱਖ ਬਾਰੇ ਵੀ ਅਸੀਂ ਚਰਚਾ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਬਾਣੀ ਹੈ, ਉਹ ਬਾਣੀ ਬੌਧਿਕ ਅੰਸ਼ਾਂ ਦੀ ਭਰਮਾਰ ਹੈ। ਉਹਦੇ ਵਿੱਚ ਸਾਨੂੰ ਜੋ ਉਹਨਾਂ ਨੇ ਅੰਸ਼ ਪੇਸ਼ ਕੀਤੇ ਨੇ, ਕੁਝ ਨਾ ਕੁਝ ਉਹ ਸਾਡੀ ਬੁੱਧੀ ਨੂੰ ਜਾਗਰਿਤ ਕਰਦੇ ਨੇ। ਫਰੀਦਾ ਇੰਨੀ ਨਿੱਕੀ ਜੰਘੀਆਂ, ਥਲ ਡੂੰਗਰ ਭਵਿਓਮ, ਅੱਜ ਫਰੀਦੈ ਕੁੱਜੜਾ ਸੌ ਕੋਹਾਂ ਥਿਉਮ। ਫਰੀਦ ਜੀ ਕਹਿੰਦੇ ਨੇ, ਜੰਘੀਆਂ ਮਤਲਬ ਲੱਤਾਂ, ਕਿ ਜਿਹੜੇ ਛੋਟੀਆਂ ਛੋਟੀਆਂ ਲੱਤਾਂ ਨੇ, ਉਹਨਾਂ ਦੇ ਨਾਲ ਤੂੰ ਜਵਾਨੀ ਦੇ ਵੇਲੇ ਤਾਂ ਥਲ ਡੂੰਗਰ ਘੁੰਮਿਆ ਹੈ। ਭਾਵ ਤੂੰ ਜਵਾਨੀ ਦੇ ਵੇਲੇ ਤਾਂ ਅਲੱਗ-ਅਲੱਗ ਥਾਵਾਂ ਤੇ ਜਾ ਕੇ, ਪਹਾੜਾਂ ਤੇ ਜਾ ਕੇ ਸੈਰਾਂ ਕੀਤੀਆਂ ਨੇ, ਪਰ ਅੱਜ ਬੁਢਾਪਾ ਆਉਣ ਤੇ ਇੱਕ ਕੁੱਜਾ ਜੋ ਤੇਰੇ ਲਾਗੇ ਪਿਆ, ਉਹ ਵੀ ਤੈਨੂੰ 100 ਕੋਹਾਂ ਦੇ ਬਰਾਬਰ ਲੱਗਦਾ ਹੈ। ਤੇ ਇਸ ਕਰਕੇ ਉਹ ਕਹਿ ਰਹੇ ਕਿ ਤੁਹਾਨੂੰ ਜਵਾਨੀ ਦੇ ਵੇਲੇ ਹੀ ਪਰਮਾਤਮਾ ਦਾ ਨਾਮ ਜਪ ਲੈਣਾ ਚਾਹੀਦਾ ਹੈ। ਉਹਨਾਂ ਨੇ ਆਪਣੀ ਕਵਿਤਾਵਾਂ ਦੇ ਵਿੱਚ, ਬਾਣੀ ਦੇ ਵਿੱਚ ਜਾਂ ਆਪਣੇ ਸ਼ਲੋਕਾਂ ਦੇ ਵਿੱਚ ਬਿੰਬ, ਸ਼ਬਦ ਚਿੱਤਰ ਵੀ ਵਰਤੇ ਨੇ। ਫਰੀਦਾ ਸ਼ੱਕਰ ਖੰਡ ਗੁੜ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਫਰੀਦ ਜੀ ਕਹਿੰਦੇ ਨੇ ਸ਼ੱਕਰ, ਖੰਡ, ਗੁੜ, ਮਿਸਰੀ ਸਭ ਕੁਝ ਮਿੱਠਾ ਹੈ, ਦੁੱਧ ਵੀ ਮਿੱਠਾ ਹੈ, ਪਰ ਸਾਰਿਆਂ ਦੀ ਮਿਠਾਸ ਦੇ ਅੱਗੇ ਪਰਮਾਤਮਾ ਦੀ ਮਿਠਾਸ ਸਭ ਤੋਂ ਉੱਪਰ ਹੈ। ਸਭੇ ਵਸਤਾਂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਇਹਨਾਂ ਸਾਰੀਆਂ ਚੀਜ਼ਾਂ ਮਿੱਠਾ ਹੋਣ ਦੇ ਬਾਵਜੂਦ ਵੀ ਉਹ ਰੱਬ ਤੱਕ ਨਹੀਂ ਪਹੁੰਚ ਸਕਦੀਆਂ, ਕਿਉਂਕਿ ਰੱਬ ਦੀ ਮਿਠਾਸ ਇਹਨਾਂ ਸਾਰੀ ਚੀਜ਼ਾਂ ਤੋਂ ਜ਼ਿਆਦਾ ਹੈ। ਸ਼ੇਖ ਫਰੀਦ ਜੀ ਦੇ ਬਾਣੀ ਦੇ ਸਤਰਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉਹਨਾਂ ਵਿੱਚ ਕਾਫੀ ਜਗ੍ਹਾ ਤੇ ਤੁਕਾਂਤ ਮੇਲ ਵੀ ਖਾਂਦਾ ਹੈ, ਜਿਸ ਤਰ੍ਹਾਂ ਦੁੱਧ, ਤੁਧ, ਲਿਖਾਏ, ਆਏ, ਇਸ ਤਰੀਕੇ ਦੇ ਸ਼ੇਖ ਫਰੀਦ ਜੀ ਦੇ ਜਿਹੜੇ ਸਤਰਾਂ ਨੇ, ਉਹਨਾਂ ਦੇ ਤੁਕਾਂਤ ਵੀ ਜਿਹੜਾ ਮਿਲਦਾ ਹੈ। ਦੋਹਰਾ ਛੰਦ, ਸ਼ੇਖ ਫਰੀਦ ਜੀ ਨੇ ਆਪਣੀ ਬਾਣੀ ਦੇ ਵਿੱਚ ਦੋਹਰੇ ਛੰਦ ਦੀ ਵੀ ਵਰਤੋਂ ਕੀਤੀ ਹੈ। ਜਿਤ ਦਿਹਾੜੇ ਧਨ ਵਰੀ ਸਾਹੇ ਲੇ ਲਿਖਾਏ, ਮਲਕ ਜੀ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਕਿ ਜਿਸ ਦਿਨ ਜੀਵ ਇਸਤਰੀ ਦਾ ਵਿਆਹ ਹੋਣਾ ਹੈ, ਉਹ ਦਿਨ ਪਹਿਲਾਂ ਨਿਸ਼ਚਿਤ ਹੋ ਚੁੱਕਿਆ ਹੈ। ਭਾਵ ਕਿ ਜਿਸ ਦਿਨ ਇਨਸਾਨ ਨੇ ਧਰਤੀ ਤੇ ਆਉਣਾ ਹੈ ਤੇ ਜਿਸ ਦਿਨ ਉਹਦੀ ਮੌਤ ਹੋਣੀ, ਉਹ ਸਮਾਂ ਪਹਿਲਾਂ ਹੀ ਨਿਸ਼ਚਿਤ ਹੋ ਚੁੱਕਿਆ ਹੈ। ਮਲਕ ਜੀ ਕੰਨੀ ਸੁਣੀਦਾ, ਮਲਕ ਮੌਤ ਦਾ ਫਰਿਸ਼ਤਾ ਜਿਸ ਨੂੰ ਆਪਾਂ ਕੰਨਾਂ ਨਾਲ ਸੁਣਦੇ ਹਾਂ, ਉਹ ਉਸ ਦਿਨ ਆ ਕੇ ਸਾਨੂੰ ਮੂੰਹ ਵਿਖਾਉਂਦਾ ਹੈ ਤੇ ਕਹਿੰਦੇ ਕਿ ਸਾਡੀ ਜਿਹੜੀ ਜਿੰਦ ਹੈ ਉਹ ਕੱਢ ਕੇ ਲੈ ਜਾਂਦਾ ਹੈ। ਹੱਡਾਂ ਨੂੰ ਖੜਕਾ ਕੇ, ਭੰਨ ਤੋੜ ਕੇ ਸਾਡੀ ਜਿੰਦ ਕੱਢ ਕੇ ਲੈ ਜਾਂਦਾ ਹੈ। ਕਿ ਜੋ ਸਾਡਾ ਸਮਾਂ ਹੈ, ਜਦੋਂ ਸਾਡੀ ਮੌਤ ਹੋਣੀ, ਸਮਾਂ ਪਹਿਲਾਂ ਹੀ ਨਿਸ਼ਚਿਤ ਕੀਤਾ ਜਾ ਚੁੱਕਿਆ ਹੈ। ਇਸ ਦੇ ਨਾਲ ਹੀ ਦੋਹਰਾ ਛੰਦ ਹੀ ਨਹੀਂ ਵਰਤਿਆ, ਸਿਰਫ ਦੋ ਤੁਕਾਂ ਵਾਲੇ ਛੰਦਾਂ ਦੀ ਹੀ ਵਰਤੋਂ ਨਹੀਂ ਕੀਤੀ, ਸਗੋਂ ਉਹਨਾਂ ਨੇ ਸੋਰਠਾ ਛੰਦ ਵੀ ਵਰਤਿਆ ਹੈ। ਸੋਰਠਾ ਛੰਦ ਜਿਹਨੂੰ ਕਿ ਉਲਟਾ ਰੂਪ ਜਿਹੜਾ ਅਸੀਂ ਕਹਿ ਸਕਦੇ ਹਾਂ। ਇੱਕ ਫਿੱਕਾ ਨਾ ਗਾਲੀਏ, ਸਭਨਾ ਮੈਂ ਸੱਚਾ ਧਣੀ। ਕਹਿੰਦੇ ਕਿ ਮਨੁੱਖ ਨੂੰ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਬੋਲ ਬੋਲਣਾ ਚਾਹੀਦਾ, ਕਿਉਂਕਿ ਹਰ ਇੱਕ ਦੇ ਵਿੱਚ ਉਹ ਪਰਮਾਤਮਾ ਸੱਚਾ ਨਿਵਾਸ ਕਰਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਸ਼ਲੋਕਾਂ ਦੇ ਵਿੱਚ ਫਾਰਸੀ, ਅਰਬੀ ਸ਼ਬਦ ਜੋ ਵਰਤੇ ਆ, ਉਹਨਾਂ ਨੂੰ punjabi ਉਚਾਰਨ ਦੇ ਅਨੁਸਾਰ ਢਾਲ ਕੇ ਉਹਨਾਂ ਨੇ ਵਰਤਿਆ ਹੈ। ਜਿਵੇਂ ਕਿ ਵਕਤ ਸ਼ਬਦ ਨੂੰ ਵਕਤ ਲਿਖਿਆ ਹੈ, ਨਿਮਾਜ਼ ਨੂੰ ਨਿਵਾਜ਼ ਲਿਖਿਆ ਹੈ, ਪੁਲ ਸਿਰਾਤ ਨੂੰ ਪੁਰਸਲਾਤ ਦਾ ਨਾਮ ਉਹਨਾਂ ਨੇ ਦਿੱਤਾ ਹੈ। ਇਸ ਤਰ੍ਹਾਂ ਉਹਨਾਂ ਨੇ, ਸ਼ੇਖ ਫਰੀਦ ਜੀ ਨੇ ਵੱਖਰੇ ਵੱਖਰੇ ਅਲੰਕਾਰਾਂ ਦੀ ਵੀ ਵਰਤੋਂ ਕੀਤੀ ਹੈ। ਸ਼ੇਖ ਫਰੀਦ ਜੀ ਇੱਕ ਅਜਿਹੇ ਕਵੀ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਪਤੀ ਪਤਨੀ ਵਾਲੇ ਅਲੰਕਾਰ ਨਾਲ ਜਿਹੜੀ ਹੈ ਗੱਲ ਕੀਤੀ ਹੈ।
ਇਸ ਤਰ੍ਹਾਂ ਜਿੰਨੇ ਵੀ ਹੋਰ ਕਵੀ ਹੋਏ ਨੇ, ਸ਼ੇਖ ਫਰੀਦ ਤੋਂ ਬਾਅਦ ਜਿੰਨੇ ਵੀ ਹੋਰ ਪੰਜਾਬੀ ਸੂਫੀ ਕਵੀ ਹੈ, ਉਹਨਾਂ ਨੇ ਇਹਨਾਂ ਦੇ ਵਿਚਾਰਾਂ ਤੋਂ ਕਾਫੀ ਜ਼ਿਆਦਾ ਪ੍ਰੇਰਣਾ ਲਈ। ਸ਼ੇਖ ਫਰੀਦ ਜੀ ਦੁਆਰਾ ਰਚੀ ਗਈ ਬਾਣੀ ਦੇ ਅਨੁਭਵਾਂ ਤੇ ਉਹਨਾਂ ਦੀ ਅਭਿਵਿਅਕਤੀ ਦਾ ਇੰਨਾ ਜ਼ਿਆਦਾ ਪ੍ਰਭਾਵ ਰਿਹਾ ਕਿ ਜਿਹੜੇ ਆਉਣ ਵਾਲੇ ਅੱਗੇ ਆਧੁਨਿਕ ਪੰਜਾਬੀ ਦੇ ਕਵੀ ਹੈ, ਭਾਈ ਵੀਰ ਸਿੰਘ, ਧਨੀ ਰਾਮ ਚਾਤ੍ਰਿਕ ਤੇ ਪ੍ਰੋਫੈਸਰ ਮੋਹਨ ਸਿੰਘ, ਉਹਨਾਂ ਨੇ ਉਹਨਾਂ ਦੇ ਜੀਵਨ ਤੋਂ ਕਾਫੀ ਪ੍ਰਭਾਵਿਤ ਹੋਏ ਤੇ ਉਹਨਾਂ ਦੇ ਨੈਤਿਕ ਗੁਣਾਵਲੀਆਂ ਨੂੰ ਹੀ ਆਪਣੀਆਂ ਕਵਿਤਾਵਾਂ ਦੇ ਵਿੱਚ ਅੱਗੇ ਰੂਪਮਾਨ ਕੀਤਾ ਹੈ। ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਸੂਫੀਮਤ, ਸੂਫੀਮਤ ਕਿਵੇਂ ਹੋਂਦ ਵਿੱਚ ਆਇਆ, ਕਿਵੇਂ ਉਹਦੀਆਂ ਸੰਪਰਦਾਵਾਂ ਸਨ ਤੇ ਬਾਬਾ ਫਰੀਦ ਜੀ ਦਾ ਕੀ ਯੋਗਦਾਨ ਹੈ, ਇਸ ਸੰਬੰਧ ਵਿੱਚ ਕਾਫੀ ਜਾਣਕਾਰੀ ਮਿਲੀ ਹੋਵੇਗੀ। ਮੈਂ ਆਸ ਕਰਦੀ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਸੰਦ ਕਰੋਗੇ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ। ਧੰਨਵਾਦ ਜੀ।